ਅੰਮ੍ਰਿਤਸਰ ਦੇ ਗੋਬਿੰਦ ਨਗਰ ਸੁਲਤਾਨਵਿੰਡ ਰੋਡ ਦੀ ਰਹਿਣ ਵਾਲੀ ਬਜ਼ੁਰਗ ਔਰਤ ਸਤਨਾਮ ਕੌਰ ਪਤਨੀ ਤਰਲੋਚਨ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਉਸ ਦੀ ਨੂੰਹ ਆਪਣੇ ਨਾਲ ਆਪਣੀ ਛੋਟੀ ਬੇਟੀ ਨੂੰ ਲੈ ਕੇ ਸਾਡੀ ਗੈਰਮੌਜੂਦਗੀ ਵਿੱਚ ਘਰੋਂ ਚਲੀ ਗਈ ਸੀ, ਜਿਸ ਸੰਬੰਧੀ ਮੈਂ ਪੁਲਿਸ ਥਾਣਾ ਬੀ ਡਿਵੀਜ਼ਨ ਨੂੰ ਸੂਚਨਾ ਦਿੱਤੀ ਸੀ, ਜਿੱਥੇ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੈ। ਮੇਰੇ ਬੇਟੇ ਗੁਰਪ੍ਰੀਤ ਸਿੰਘ ਰਾਜੂ ਅਤੇ ਮੇਰੀ ਨੂੰਹ ਪਰਮਿੰਦਰ ਕੌਰ ਪਿੰਕੀ ਨੇ ਪੰਦਰਾਂ ਸਾਲ ਪਹਿਲਾਂ ਆਪਣੀ ਮਰਜ਼ੀ ਅਨੁਸਾਰ ਕੋਰਟ ਮੈਰਿਜ ਕਰਵਾਈ ਸੀ, ਜਿਸ ਕਰਕੇ ਪਹਿਲਾਂ ਮੇਰੀ ਨੂੰਹ ਦੇ ਪਿਤਾ ਲਖਵਿੰਦਰ ਸਿੰਘ ਤੇ ਭਰਾ ਰਿੰਕੂ ਸਿੰਘ ਵਾਸੀ ਗਲੀ ਬੈਂਕ ਵਾਲੀ ਇਸਲਾਮਾਬਾਦ ਅੰਮ੍ਰਿਤਸਰ ਨੇ ਮੇਰੀ ਨੂੰਹ ਤੇ ਮੇਰੇ ਬੇਟੇ ਨੂੰ ਆਪਣੇ ਘਰ ਆਉਣ ਤੋਂ ਰੋਕ ਦਿੱਤਾ ਤਾਂ ਕਿ ਉਹਨਾਂ ਦੀ ਗਲੀ ਮੁਹੱਲੇ ਤੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਵਿਆਹ ਬਾਰੇ ਪਤਾ ਨਾ ਲੱਗੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਰਿਸ਼ਤੇਦਾਰਾਂ ਤੇ ਬਰਾਦਰੀ ਵਿੱਚ ਬਹੁਤ ਬੇਇੱਜ਼ਤੀ ਹੋਈ ਹੈ। ਜਦੋਂ ਕਿ ਕਿ ਮੇਰੀ ਨੂੰਹ ਪਰਮਿੰਦਰ ਕੌਰ ਪਿੰਕੀ ਦੇ ਪੇਕਿਆਂ ਤੇ ਉਹਨਾਂ ਦੇ ਸਾਰੇ ਰਿਸ਼ਤੇਦਾਰਾਂ ਦਾ ਸਾਡੇ ਘਰ ਅਕਸਰ ਆਉਣਾ ਜਾਣਾ ਲੱਗਾ ਰਹਿੰਦਾ ਸੀ, ਪਰ ਹੁਣ ਜਦੋਂ ਦੀ ਮੇਰੀ ਨੂੰਹ ਪਰਮਿੰਦਰ ਕੌਰ ਪਿੰਕੀ ਸਾਡੇ ਘਰੋਂ ਗਈ ਹੈ, ਉਸ ਤੋਂ ਬਾਅਦ ਮੇਰੀ ਨੂੰਹ ਦੇ ਪੇਕਿਆਂ ਵੱਲੋਂ ਕੋਈ ਰਿਸ਼ਤੇਦਾਰ ਪਤਾ ਲੈਣ ਵੀ ਨਹੀਂ ਆਇਆ। ਜਦੋਂ ਕਿ ਮੇਰੀ ਨੂੰਹ ਦੀ ਭੈਣ ਰਿੰਪੀ ਵਾਸੀ ਪਾਰਕ ਬਾਬਾ ਪੂਰੀ ਵਾਲੇ ਨਜ਼ਦੀਕ ਪੈਲੇਸ ਤਰਨਤਾਰਨ ਰੋਡ ਅੰਮ੍ਰਿਤਸਰ ਤੇ ਉਸ ਦੇ ਪਿਤਾ ਲਖਵਿੰਦਰ ਸਿੰਘ ਅਤੇ ਮਾਤਾ ਅਕਸਰ ਸਾਡੇ ਘਰ ਆਏ ਰਹਿੰਦੇ ਸਨ। ਇਸ ਕਰਕੇ ਹੁਣ ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਰਿਹਾ ਹੈ, ਕਿਉਂਕਿ ਜਿਨ੍ਹਾਂ ਮਾਪਿਆਂ ਦੀ ਆਪਣੀ ਧੀ ਅਤੇ ਦੋਹਤੀ ਗੁੰਮਸ਼ੁਦਾ ਹੋਵੇ, ਉਹ ਇੰਨੇ ਬੇਫਿਕਰ ਨਹੀਂ ਹੋ ਸਕਦੇ। ਇਸੇ ਕਰਕੇ ਮੈਨੂੰ ਸ਼ੱਕ ਨਹੀਂ, ਪੂਰਾ ਯਕੀਨ ਹੈ ਕਿ ਮੇਰੀ ਗਰਭਵਤੀ ਨੂੰਹ ਪਰਮਿੰਦਰ ਕੌਰ ਪਿੰਕੀ ਤੇ ਮੇਰੀ ਛੋਟੀ ਪੋਤਰੀ ਐਂਜਲ ਉਸ ਦੇ ਪੇਕਿਆਂ ਕੋਲ ਹੈ ਜਾਂ ਉਹਨਾਂ ਨੂੰ ਉਸ ਬਾਰੇ ਪੱਕਾ ਪਤਾ ਹੈ ਕਿ ਉਹ ਕਿੱਥੇ ਤੇ ਕਿਸ ਨਾਲ ਕਿਸ ਹਾਲਤ ਵਿੱਚ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਸਤਨਾਮ ਕੌਰ ਨੇ ਮੰਗ ਕੀਤੀ ਕਿ ਮੇਰੀ ਨੂੰਹ ਦੇ ਪਿਤਾ ਲਖਵਿੰਦਰ ਸਿੰਘ, ਮਾਤਾ ਤੇ ਭਰਾ ਰਿੰਕੂ ਸਿੰਘ ਤੇ ਭੈਣ ਰਿੰਪੀ ਦੇ ਫੋਨ ਨੰਬਰਾਂ ਦੀਆਂ ਡਿਟੇਲਾਂ ਤੇ ਹੋਰ ਟੈਕਨੀਕਲ ਤਰੀਕਿਆਂ ਨਾਲ ਜਾਂਚ ਕਰਕੇ ਮੇਰੀ ਗਰਭਵਤੀ ਨੂੰਹ ਪਰਮਿੰਦਰ ਕੌਰ ਪਿੰਕੀ ਤੇ ਮੇਰੀ ਛੋਟੀ ਪੁੱਤਰੀ ਦੀ ਪੜਤਾਲ ਕਰਕੇ ਬਰਾਮਦ ਕੀਤੀ ਜਾਵੇ ਅਤੇ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਤਨਾਮ ਕੌਰ ਨੇ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਉਸ ਦੀ ਢਾਈ ਮਹੀਨੇ ਤੋਂ ਗੁੰਮਸ਼ੁਦਾ ਗਰਭਵਤੀ ਨੂੰਹ ਪਰਮਿੰਦਰ ਕੌਰ ਪਿੰਕੀ ਦੇ ਪੇਕਿਆਂ ਕੋਲੋਂ ਹੋ ਸਕਦੀ ਹੈ ਉਸ ਦੀ ਨੂੰਹ ਤੇ ਛੋਟੀ ਪੋਤਰੀ ਦੀ ਪੜਤਾਲ ਅਤੇ ਭਾਲ ਕੀਤੀ ਜਾਵੇ। ਹੁਣ ਮੈਂ ਬਿਮਾਰੀ ਦੀ ਹਾਲਤ ਵਿੱਚ ਬਹੁਤ ਮੁਸ਼ਕਲ ਨਾਲ ਛੋਟੀਆਂ ਪੋਤਰੀਆਂ ਦੀ ਦੇਖਭਾਲ ਕਰ ਰਹੀ ਹਾਂ।
ਮੇਰਾ ਨਾਮ ਸਤਨਾਮ ਕੌਰ ਆ। ਮੈਂ ਈਸਟ ਗੋਬਿੰਦ ਨਗਰ ਡਰਮ ਵਾਲੇ ਬਾਜ਼ਾਰ ਦੀ ਰਹਿਣ ਵਾਲੀ ਹਾਂ। ਕੋਈ ਦੋ ਢਾਈ ਮਹੀਨੇ ਹੋ ਗਏ ਆ, ਮੇਰੀ ਨੂੰਹ ਜੋ ਕਿ ਜਿਸ ਦਾ ਨਾਂ ਹੈ ਪਰਮਿੰਦਰ ਕੌਰ ਪਿੰਕੀ, ਮੈਂ ਘਰ ਨਹੀਂ ਸੀ, ਆਪਣੀ ਬੇਟੀ ਘਰ ਗਈ ਸੀ, ਰਾਤ ਉਧਰ ਰਹਿ ਪਈ।
ਬੇਟਾ ਮੇਰਾ ਚੰਡੀਗੜ੍ਹ ਕੰਮ ਕਰਦਾ ਸੀਗਾ। ਕੋਈ ਘਰ 'ਚ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਵੀ ਕੋਈ ਗੱਲ ਨਹੀਂ ਗੀ। ਇਹ ਦੋਨੋਂ ਬੇਟੀਆਂ ਨੂੰ ਘਰ ਸੁੱਤੀਆਂ ਪਈਆਂ ਨੂੰ ਛੱਡ ਕੇ ਤੇ ਘਰੋਂ ਸਵੇਰੇ ਸਵਾ ਅੱਠ ਵਜੇ ਘਰੋਂ ਚਲ ਗਈ। ਛੋਟੀ ਬੇਟੀ ਸੀ ਦੋ ਸਾਲ ਦੀ, ਉਸ ਨੂੰ ਨਾਲ ਲੈ ਗਈ ਆ ਤੇ ਅੱਗੋਂ ਪੰਜ ਮਹੀਨੇ ਤੋਂ ਪ੍ਰੈਗਨੈਂਟ ਸੀਗੀ। ਦੋ ਢਾਈ ਮਹੀਨੇ ਹੋ ਗਏ, ਸਾਡਾ ਬੜਾ ਬੁਰਾ ਹਾਲ ਆ। ਇਹ ਜਦੋਂ ਗਈ ਆ ਪੱਚੀ ਸਤੰਬਰ ਨੂੰ, ਅਸੀਂ ਉਸ ਦਿਨ ਕੰਪ- ਪੁਲਿਸ ਕੰਪਲੇਂਟ ਕਰਤੀ ਸੀ ਮੈਂ ਤੇ ਸਾਰੇ ਅਸੀਂ ਮਤਲਬ ਪਹਿਲਾਂ ਪਤਾ ਕੀਤਾ, ਇਹਦੇ ਪੇਕਿਆਂ ਕੋ ਕੀਤਾ, ਸਾਰੇ ਰਿਸ਼ਤੇਦਾਰਾਂ ਕੋ ਕੀਤਾ, ਕਿਤੇ ਪਤਾ ਨਹੀਂ ਇਹਦਾ ਕੋਈ ਲੱਗਾ ਤੇ ਬਾਅਦ ਚ ਪੁਲਿਸ ਕੰਪਲੇਂਟ ਦਿੱਤੀ ਆ। ਉਸ ਦੇ ਬਾਵਜੂਦ ਵੀ, ਪੁਲਿਸ ਕੰਪਲੇਂਟ ਤੋਂ ਬਾਅਦ ਵੀ ਕੋਈ ਵੀ ਸਾਨੂੰ ਮਤਲਬ ਕਿ ਕੋਈ ਜਾਣਕਾਰੀ ਨਹੀਂ ਮਿਲਣ ਦੀ ਕਿ ਕਿੱਥੇ ਗਈ ਆ, ਕਿੱਥੇ ਨਹੀਂ ਗਈ। ਬੇਟੇ ਮੇਰੇ ਦਾ ਵੀ ਬੁਰਾ ਹਾਲ ਆ, ਸਾਡਾ ਸਾਰੇ ਪਰਿਵਾਰ ਦਾ ਬੁਰਾ ਹਾਲ ਆ। ਤੇ ਅਸੀਂ ਪੁਲਿਸ ਕਮਿਸ਼ਨਰ ਨੂੰ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ, ਬੱਚੇ ਦੋਨੇ ਦੇਖੋ ਕਿੰਨੀ ਹਾਲਤ ਇਹਨਾਂ ਦੀ ਖਰਾਬ ਆ। ਸਾਰੀ ਸਾਰੀ ਰਾਤ ਨਾ ਸੌਂਦੇ ਆ, ਨਾ ਸੌਣ ਦਿੰਦੇ ਆ ਮੈਨੂੰ। ਸੱਠ ਸਾਲ ਦੀ ਮੇਰੀ ਉਮਰ ਹੋ ਚੁੱਕੀ ਆ। ਘਰ 'ਚ ਕੋਈ ਦਰਾਣੀ ਨਹੀਂ, ਕੋਈ ਜਠਾਣੀ ਨਹੀਂ ਗੀ ਇਹਦੀ, ਕੋਈ ਨਨਾਣ ਨਹੀਂ ਗੀ। ਪੰਦਰਾਂ ਸਾਲ ਇਹਦੀ ਸ਼ਾਦੀ ਨੂੰ ਹੋ ਗਏ ਆ। ਪੰਦਰਾਂ ਸਾਲਾਂ ਬਾਅਦ ਚੁੱਪਚਾਪ ਇਹ ਪਤਾ ਨਹੀਂ ਕਿੱਥੇ ਛੋਟੀ ਜਿਹੀ ਬੇਟੀ ਨੂੰ ਨਾਲ ਲੈ ਕੇ, ਅੱਗੋਂ ਪੰਜ ਮਹੀਨੇ ਤੋਂ ਪ੍ਰੈਗਨੈਂਟ ਆ। ਬਹੁਤ ਜ਼ਿਆਦਾ ਸਾਡੀ ਹਾਲਤ ਖਰਾਬ ਆ, ਬੇਟੇ ਦੀ ਹਾਲਤ ਵੀ ਖਰਾਬ ਆ। ਅਸੀਂ ਇੰਨੇ ਪਰੇਸ਼ਾਨ ਆ ਕਿ ਹੋ ਸਕਦਾ ਉਹਦੇ ਨਾਲ ਕੋਈ ਹਾਦਸਾ ਨਾ ਹੋ ਗਿਆ ਹੋਵੇ ਜਾਂ ਕਿਸ ਤਰ੍ਹਾਂ ਵਾ। ਪੁਲਿਸ ਨੇ ਕੰਪਲੇਂਟ ਤੋਂ ਬਾਅਦ ਇੱਕ ਦੋ ਕੈਮਰੇ ਜਿਹੜੇ ਆ ਉਹ ਖੁਲਾਏ ਸੀ, ਉਹਦੇ ਵਿੱਚ ਜਾਂਦੀ ਥੋੜ੍ਹੀ ਜਿਹੀ ਨਜ਼ਰ ਆਈ ਦੋ ਤਿੰਨਾਂ ਕੈਮਰਿਆਂ 'ਚ। ਅੱਗੋਂ ਕੋਈ ਕੈਮਰੇ ਨਹੀਂ ਖੋਲ੍ਹੇ ਗਏ। ਕੋਈ ਸਾਨੂੰ ਪਤਾ ਨਹੀਂ, ਕੋਈ ਅਤਾ ਨਹੀਂ। ਇੰਨੇ ਪਰੇਸ਼ਾਨ, ਦਿਨ ਰਾਤ ਅਸੀਂ ਪਰੇਸ਼ਾਨ ਹੋਏ ਹੋਏ ਆ ਕਿ ਸਾਨੂੰ ਕੋਈ ਪਤਾ ਲੱਗੇ ਕਿ ਕਿੱਥੇ ਗਈ ਆ, ਕਿੱਥੇ ਨਹੀਂ ਗਈ। ਤੇ ਪੁਲਿਸ ਕਮਿਸ਼ਨਰ ਨੂੰ ਹੱਥ ਜੋੜ ਕੇ ਮੇਰੀ ਰਿਕੁਐਸਟ ਆ ਕਿ ਸਾਨੂੰ ਮਤਲਬ ਕਿ ਪਤਾ ਲਾ ਕੇ ਦੱਸਣ ਵੀ ਕਿੱਥੇ ਹੈਗੀ ਆ, ਕਿੱਥੇ ਨਹੀਂ ਹੈਗੀ। ਬਹੁਤ ਪਰੇਸ਼ਾਨ ਆ।